ਮਾਹੌਲ ਤਾਂ ਇਹੀ ਹੈ ਜੀ, ਇਹ ਤਾਂ ਕੰਮ ਕੁੰਮ ਨਹੀਂ ਕਰਦੇ, ਤਾਂ ਲੱਕੜ ਦੇ ਮੁੰਡੇ ਦਿੰਦਾ ਨਾ ਚੁੰਗਣ ਨਾ ਬਾਤਾਂ ਨਾ ਰੋਣ।
ਮੰਤਰੀ ਤਾਂ ਸਾਨੂੰ ਪੁੱਛਦਾ ਹੀ ਨਹੀਂ ਜੀ।
ਪਿੰਡ ਦੇ ਕੰਮ ਕਾਰ ਕਰਦੇ ਮੰਤਰੀ ਸਾਹਿਬ?
ਕਰਦੇ ਇਹ ਪਿੰਡ ਦੇ ਤਾਂ।
ਖੁੱਡੀਆਂ ਸਾਹਿਬ ਕਰਦੇ ਕੰਮ ਕਾਰ ਪਿੰਡ ਦੇ?
ਕਰੀ ਜਾਂਦੇ ਬਸ ਜਿੰਨਾ ਕੁ ਜੋਗੇ ਹੈਗੇ ਆ।
ਸਾਨੂੰ ਤਾਂ ਬਾਦਲ ਸਰਕਾਰ ਹੀ ਚੰਗੀ ਸੀ।
ਮੰਤਰੀ ਬਣ ਕੇ ਕੰਮਕਾਰ ਕਰਿਆ ਉਹਨਾਂ ਨੇ?
ਹਾਂ, ਕੰਮਕਾਰ ਹੋਈ ਜਾਂਦਾ।
ਸਾਡੇ ਪਿੰਡ ਦਾ ਮੰਤਰੀ ਆ, ਸਾਡੇ ਪਿੰਡ 'ਚ ਗਰਾਊਂਡ ਹੀ ਬਣਾ ਸਕਦੇ, ਦੇਖ ਲਓ ਇਹ।
ਕੰਮ ਹੋਵੇ ਨਾ ਹੋਵੇ, ਆਪਣਾ ਅਸੀਂ ਕਾਂਗਰਸ ਨੂੰ ਵੋਟ ਪਾਉਂਦੇ ਜੀ।
ਮੰਤਰੀ ਨੂੰ ਵੋਟ ਨਹੀਂ ਪਾਉਂਦੇ?
ਨਹੀਂ ਪਾਉਂਦੇ।
ਕੰਮ ਤਾਂ ਕਰੀ ਜਾਂਦੇ।
ਸੀਟ ਹੀ ਕੱਢੂਗਾ ਜੀ।
ਹਰਸਿਮਰਤ ਨੂੰ ਹਰਾ ਦੂ?
ਹਾਂ, ਹਰਾਊ।
ਮੰਤਰੀ ਸਾਹਿਬ ਪਿੰਡ ਦੇ ਆ, ਕਰਦੇ ਨਹੀਂ?
ਉਹ ਨਹੀਂ ਕਰੇ ਹਜੇ ਤੱਕ ਨਹੀਂ।
ਅੱਛਾ।
ਜਮੇ ਨਹੀਂ, ਸਵਾਲ ਹੀ ਨਹੀਂ ਪੈਂਦੇ।
ਕੋਈ ਫਾਇਦਾ ਨਹੀਂ ਹੋਇਆ ਇਹਨਾਂ ਦਾ।
ਅੱਜ ਤਾਂ ਜੀ ਝਾੜੂ ਵਾਲਿਆਂ ਨੂੰ ਜਿਤਾਉਣਾ ਸਾਡੇ ਪਿੰਡ ਵਾਲੇ ਨੂੰ ਜੀ।
ਕੰਮ ਸਾਂਝੇ ਹੋ ਹੀ ਜਾਂਦੇ ਆ ਸਾਰੇ।
ਇੱਥੇ ਤਾਂ ਆਮ ਪਾਰਟੀ ਜਿੱਤੂਗੀ।
gurmeetsinghkhuddian ਦਾ ਪਿੰਡ ਖੁੱਡੀਆਂ, ਜਿੱਥੇ ਅਸੀਂ ਪਹੁੰਚੇ ਹਾਂ ਤੇ ਲੋਕਾਂ ਤੋਂ ਜਾਣਾਂਗੇ ਕਿ ਇੱਥੋਂ ਦੇ ਲੋਕ ਕਿਸ ਨੂੰ ਵੋਟ ਪਾ ਕੇ ਜਿਤਾਉਣਾ ਚਾਹੁੰਦੇ ਆ ਤੇ ਐਮਪੀ ਕਿਸ ਨੂੰ ਬਣਾਉਣਾ ਚਾਹੁੰਦੇ ਆ। ਇਹ ਵੀ ਇਤਫਾਕ ਵਾਲੀ ਗੱਲ ਹੈ ਕਿ ਖੁੱਡੀਆਂ ਪਹਿਲਾਂ ਲੰਬੀ ਜਿਹੜੇ ਹਲਕੇ ਦੇ ਵਿੱਚੋਂ ਜਿੱਤੇ ਸੀ, ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀ ਅਤੇ ਹੁਣ ਇੱਕ ਵਾਰ ਫਿਰ ਤੋਂ ਬਾਦਲ ਪਰਿਵਾਰ ਦੇ ਨਾਲ ਉਹ ਐਮਪੀ ਦੀ ਚੋਣ ਦੇ ਵਿੱਚ ਆਮੋ ਸਾਹਮਣੇ ਨੇ। ਹਰਸਿਮਰਤ ਬਾਦਲ ਉਹਨਾਂ ਦੇ ਖਿਲਾਫ ਉਮੀਦਵਾਰ ਨੇ ਅਤੇ ਉਹ ਮੌਜੂਦਾ ਐਮਪੀ ਨੇ ਅਤੇ ਇੱਕ ਪਾਸੇ ਮੰਤਰੀ ਖੁੱਡੀਆਂ ਨੂੰ ਚੋਣ ਮੈਦਾਨ 'ਚ ਆਮ ਆਦਮੀ ਪਾਰਟੀ ਨੇ ਉਤਾਰਿਆ ਹੈ। ਹੁਣ ਖੁੱਡੀਆਂ ਪਿੰਡ ਦੇ ਲੋਕ ਕਿਸ ਨੂੰ ਆਪਣਾ ਐਮਪੀ ਬਣਾਉਣਾ ਚਾਹੁੰਦੇ ਆ, ਆਓ ਪਿੰਡ ਦੇ ਲੋਕਾਂ ਤੋਂ ਹੀ ਜਾਣ ਲੈਂਦੇ ਆ। ਕੀ ਮਾਹੌਲ ਹੈ ਜੀ ਵੋਟਾਂ ਦਾ ਇਸ ਵਾਰੀ?
ਚੱਲੀ ਜਾਂਦਾ ਹੁਣ ਵੋਟਾਂ।
ਕੀ ਕਹਿੰਦੀ ਲੋਕ, ਕੌਣ ਜਿੱਤੂ ਇਸ ਵਾਰੀ?
ਇਹ ਆਪਾਂ ਨੂੰ ਜਿੱਤਣ ਦਾ ਕੋਈ ਪਤਾ ਨਹੀਂ, ਐਵੇਂ ਹੁਣ ਐਵੇਂ ਕਹਿ ਦਈਏ ਫਲਾਣਾ ਜਿੱਤੂਗਾ, ਬਾਹਰ ਜਿਹੜੇ ਤੁਰਦੇ ਫਿਰਦੇ ਆ, ਉਹਨਾਂ ਨੂੰ ਬੰਦਿਆਂ ਨੂੰ ਪਤਾ ਹੈ।
ਅੱਛਾ।
ਅਸੀਂ ਤਾਂ ਆਪਦੇ ਪਿੰਡ ਦੇ ਨੂੰ ਆਖਾਂਗੇ ਪਿੰਡ ਦਾ ਜਿੱਤੂਗਾ।
ਪਿੰਡ ਦੇ ਕੰਮ ਕਾਰ ਕਰਦੇ ਮੰਤਰੀ ਸਾਹਿਬ?
ਕਰਦੇ ਇਹ ਪਿੰਡ ਦੇ ਤਾਂ ਹੁਣ।
ਅੱਛਾ, ਪਿਆ ਫਰਕ 2 ਸਾਲਾਂ 'ਚ?
ਪਿਆ ਹੀ ਹੈ, ਜਿੰਨੇ ਕਰਨ ਵਾਲੇ ਹੋਈ ਹੈ ਕੁਛ।
ਅੱਛਾ, ਪਹਿਲਾਂ ਹੁੰਦੇ ਸੀ ਜਦੋਂ ਦੂਜੀਆਂ ਸਰਕਾਰਾਂ ਸੀ?
ਫਾਇਦਾ ਉਦੋਂ ਵੀ ਸਾਨੂੰ ਸੀਗਾ, ਹੁਣ ਬਾਦਲ ਨੇੜੇ ਸੀ, ਬਾਦਲ ਦਾ ਵੀ ਸੀਗਾ ਹੁਣ।
ਅੱਛਾ।
ਕੈਪਟਨ ਨਾਲ ਤਾਂ ਇਹਦਾ ਹੀ ਜ਼ਿਆਦਾ ਸੀ ਸਾਨੂੰ।
ਠੀਕ ਹੈ।
ਹੈਂ, ਹੁਣ ਇਹਦੇ ਨਾਲ ਇਹ ਪਿੰਡ ਦਾ ਇਹਦਾ ਜ਼ਿਆਦਾ ਹੈ।
ਅੱਛਾ।
ਇਹ ਤਾਂ ਫਰਕ ਪੈਂਦਾ ਹੀ ਹੈ, ਤੁਸੀਂ ਵੀ ਸਿਆਣੇ ਹੋ।
ਠੀਕ ਹੈ, ਮਤਲਬ ਕੰਮਕਾਰ ਹੋ ਰਹੇ ਆ ਤੁਹਾਡੇ?
ਹੁੰਦੇ ਆ ਵੀ।
ਠੀਕ ਹੈ।
ਹੁਣ ਇੰਨੀ ਦੂਰ ਇਲਾਕੇ 'ਚ ਤਾਂ ਪਤਾ ਤਾਂ ਉਹਨੂੰ ਆ ਜਿੱਤਣ ਹਾਰਨ ਦਾ, ਜਿਹੜੇ ਬਾਹਰ ਤੁਰਦੇ ਫਿਰਦੇ ਆ, ਆਪਾਂ ਨੂੰ ਤਾਂ ਕੀ ਪਤਾ।
ਆ ਪਿੰਡ ਦੇ ਹੀ ਪੁੱਛ ਰਹੇ ਆ ਵੀ ਪਿੰਡ 'ਚੋਂ ਵਧੀਆ ਕਰ ਰਹੇ ਆ?
ਪਿੰਡ 'ਚ ਠੀਕ ਹੈ, ਸਾਡੇ ਪਤਾ ਠੀਕ ਹੈ ਬਾਈ।
ਠੀਕ ਹੈ ਜੀ।
ਹੁਣ ਜਿਹੜਾ ਦੂਜੇ ਪਾਸੇ ਹੋਣਾ ਦੂਜੇ ਪਾਸੇ ਦੀ ਗੱਲ ਕਰੂਗਾ, ਇਹ ਤਾਂ ਹੁਣ ਤੁਸੀਂ ਵੀ ਸਿਆਣੇ ਹੋ।
ਹਾਂਜੀ, ਠੀਕ ਹੈ ਜੀ। ਕੀ ਮਾਹੌਲ ਆ ਬਾਈ ਜੀ?
ਮਾਹੌਲ ਬਹੁਤ ਵਧੀਆ ਜੀ।
ਕੀ ਲੱਗਦਾ ਮੰਤਰੀ ਸਾਹਿਬ ਨੂੰ ਟਿਕਟ ਦਿੱਤੀ ਹੈ, ਪਿੰਡ 'ਚੋਂ ਕੀ ਮਾਹੌਲ ਹੈ?
ਪਿੰਡ 'ਚ ਬਹੁਤ ਵਧੀਆ ਜੀ ਇਹਦਾ।
ਹੈਗੇ ਨਾਲ ਲੋਕ?
ਹਾਂਜੀ।
ਪਹਿਲਾਂ ਕਿੰਨੇ ਕੁ ਸੀ, ਉਦੋਂ ਵੱਧ ਹੈ ਕਿ ਉਹ ਨਹੀਂ?
ਉਦੋਂ ਵੱਧ ਹੀ ਹੈ।
ਅੱਛਾ।
ਉਦੋਂ ਵੱਧ ਹੀ ਹੈ। ਪਹਿਲਾਂ ਵੀ ਪਿੰਡ 'ਚ ਐਵੇਂ ਆਖੀਏ ਜ਼ਿਆਦਾ ਵੋਟ ਇਹਦੇ ਨਾਲ ਹੀ ਸੀ।
ਅੱਛਾ।
ਠੀਕ ਹੈ, ਭਾਵੇਂ ਦੀ ਬਾਦਲ ਪਾਰਟੀ ਦੇ ਸੀਗੇ ਵਰਕਰ ਵਿੱਚ, ਪਰ ਉਨੀ ਵੋਟ ਉਹਨਾਂ ਤੋਂ ਨਹੀਂ ਨਿਕਲਦੀ ਜਿੰਨੀ ਵੋਟ ਇਹਦੇ ਮਗਰ ਪੈਂਦੀ ਸੀ।
ਅੱਛਾ, ਮੰਤਰੀ ਬਣ ਕੇ ਕੰਮਕਾਰ ਕਰਿਆ ਉਹਨਾਂ ਨੇ?
ਹਾਂ, ਕੰਮਕਾਰ ਹੋਈ ਜਾਂਦੇ ਜੀ।
ਕੀ ਕੁਛ ਕਰਤਾ ਪਿੰਡ 'ਚ?
ਪਿੰਡ 'ਚ ਆਹ ਸੜਕਾਂ ਦਾ ਕੰਮ ਹੋਈ ਜਾਂਦਾ, ਛੱਪੜ ਦੇ ਵਿਕਾਸ ਦਾ ਹੋਇਆ।
ਅੱਛਾ।
ਹੋਰ ਕਈ ਕੰਮ ਹੈਗੇ ਆ ਲਈ ਸਾਂਝੇ ਹੋਈ ਜਾਂਦੇ ਆ।
ਅੱਛਾ।
ਹੈਂ।
ਮਤਲਬ ਠੀਕ ਲੱਗਦਾ?
ਹਾਂ, ਠੀਕ ਹੈ।
ਅੱਛਾ, ਪਿੰਡ ਚੋਂ ਫਿਰ ਇਹਨਾਂ ਨੂੰ ਹੀ ਪਊ ਵੋਟ?
ਪਿੰਡ ਚੋਂ ਵੱਧ ਤੋਂ ਵੱਧ ਪਊਗੀ।
ਠੀਕ।
ਵੱਧ ਤੋਂ ਵੱਧ।
ਠੀਕ।
ਲਈ ਕੀ ਆਖਣਾ ਲਈ ਪੰਜਵਾਂ ਜਾਂ ਛੇਵਾਂ ਹਿੱਸਾ ਕੋਈ ਵੋਟ ਥੋੜੇ ਘਣੀ ਪਾਸੇ ਜਾਵੇ, ਬਾਕੀ ਸਾਰੀ ਵੋਟ ਇਹਨੂੰ ਪਊ।
ਆਹ ਇਹ ਤਾਂ ਪੈਂਦੀ ਖੁੱਡੀਆਂ ਸਾਹਿਬ ਕਰਦੇ ਕੰਮ ਕਾਰ ਪਿੰਡ ਦੇ?
ਕਰੀ ਜਾਂਦੇ ਬਸ ਜਿੰਨੇ ਕੁ ਜੋਗੇ ਹੈਗੇ ਆ।
ਅੱਛਾ, ਕੋਈ ਫਰਕ ਪਿਆ ਨਵੀਂ ਸਰਕਾਰ ਬਣੀ ਤੋਂ ਬਾਅਦ?
ਫਰਕ ਤਾਂ ਇਹੀ ਹੈਗੀ ਬਸ ਆ ਬਿੱਲ ਬੁੱਲ ਜੇ ਮਾਫ ਹੋ ਗਏ।
ਅੱਛਾ।
ਬਸ ਆਹੀ ਹੈਗਾ, ਹੋਰ ਕੀ।
ਠੀਕ ਹੈ। ਉਹ ਮਿਲਦੇ ਰਹਿੰਦੇ ਪਿੰਡ 'ਚ ਮੰਤਰੀ?
ਹਾਂ ਜੀ, ਹਾਂ, ਮਿਲਦੇ ਆ, ਵਧੀਆ ਮਿਲਦੇ ਆ।
ਅੱਛਾ, ਕਰਦੇ ਕੰਮ ਕਾਰ ਲੋਕਾਂ ਦੇ?
ਹਾਂ, ਕਰੀ ਜਾਂਦੇ ਬਸ।
ਠੀਕ ਹੈ।
ਉਹ ਐਂ ਹੁਣ ਸਾਰਿਆਂ ਦੇ ਤਾਂ ਹੁੰਦੇ ਵੀ ਨਹੀਂ।
ਹਾਂਜੀ ਹਾਂ।
ਹਾਂ, ਜਿਹੜੇ ਦਾ ਨਾ ਹੋਇਆ ਉਹ ਗੁੱਸੇ, ਜਿਹਦਾ ਹੋ ਗਿਆ ਉਹ ਰਾਜੀ ਹੈ।
ਠੀਕ ਹੈ।
ਆਹੀ ਹੁੰਦਾ। ਇਹਦਾ ਘਰ ਘਰ ਦੇ ਮੈਂਬਰ ਜਿਹੜੇ ਉਹ ਨਹੀਂ ਆਪਣੇ ਤੋਂ ਰਾਜੀ ਹੁੰਦੇ ਸਾਰੇ ਤਾਂ।
ਹਾਂ।
ਉਹ ਵੀ ਇੱਕ ਤਾਂ ਰਹੀ ਜਾਂਦਾ।
ਉਹ ਤੁਸੀਂ ਕੀ ਦੇਖਿਆ 2 ਸਾਲਾਂ 'ਚ ਕੰਮਕਾਰ ਦਾ ਫਰਕ ਪਿਆ ਪੰਜਾਬ 'ਚ ਕੋਈ?
ਕੰਮ ਦਾ ਹੈਗਾ ਹੀ ਫਰਕ ਤਾਂ।
ਹੈਗਾ। ਪਹਿਲਾਂ ਵਾਲੇ ਬਾਦਲ ਸਾਹਿਬ ਜਿਵੇਂ ਐਮਪੀ ਜਿੱਤੇ ਆ ਇੱਥੋਂ ਤਿੰਨ ਵਾਰੀ, ਉਹਨਾਂ ਨੇ ਕੀਤੇ ਕੰਮ?
ਬਾਦਲ ਸਾਹਿਬ ਦੇ ਹਿਸਾਬ ਹੋਰ ਸੀਗੇ ਜੀ।
ਅੱਛਾ।
ਇਹਨਾਂ ਦੇ ਫਿਰ ਨਵੀਆਂ ਸਰਕਾਰਾਂ ਦੇ ਹੋਰ ਹੈ।
ਕੌਣ ਜਿੱਤ ਸਕਦਾ ਫਿਰ?
ਹਾਂ ਜੀ, ਪਤਾ ਤਾਂ ਕੌਣ ਜਿੱਤੂਗਾ ਕੌਣ ਹਾਰੂ, ਅਸੀਂ ਕਿਹੜਾ ਪੜ੍ਹੇ ਆ।
ਅੱਛਾ।
ਅਸੀਂ ਅਨਪੜ੍ਹ ਆ।
ਵੋਟਾਂ ਦਾ ਪਾਉਂਦੇ ਆ ਬਾਈ?
ਹਾਂਜੀ।
ਕੀ ਮਾਹੌਲ ਹੈ ਇਸ ਵਾਰੀ?
ਇਸ ਮੌਕੇ ਬਾਈ ਜੀ ਸਾਨੂੰ ਤਾਂ ਬਾਦਲ ਸਰਕਾਰ ਹੀ ਚੰਗੀ ਸੀਗੀ।
ਕਿਉਂ?
ਆ ਝਾੜੂ ਵਾਲਿਆਂ ਨੂੰ 2.5 ਸਾਲ ਹੋ ਗਏ ਜੀ ਬਣਿਆ ਨੂੰ, ਕੋਈ ਨਿੱਕੇ ਪੈਸੇ ਦਾ ਕੰਮ ਨਹੀਂ ਹੋਇਆ ਜੀ ਹਜੇ ਤੱਕ।
ਅੱਛਾ।
ਹਾਂਜੀ।
ਇੱਥੋਂ ਦੇ ਹੀ ਹੋ ਤੁਸੀਂ?
ਹਾਂਜੀ।
ਮੰਤਰੀ ਸਾਹਿਬ ਨਹੀਂ ਕਰਦੇ ਕੰਮ?
ਮੰਤਰੀ ਸਾਹਿਬ ਦੇ ਕੋਲੇ ਜਾਂਦੇ ਜੀ, ਇਹਦੇ ਲੀਡਰ ਦਾ ਅੱਗੋਂ ਮੰਤਰੀ ਦਾ ਕਹਿੰਦਾ ਵਾ, ਇਹਦਾ ਸਰਪੰਚ ਨੇ ਤੇ ਦੇਣੇ ਸੀਗੇ ਗਾਂ। ਬਸ।
ਫਿਰ ਮੰਤਰੀ ਸਾਹਿਬ ਨੂੰ ਦੱਸਿਆ ਨਹੀਂ?
ਮੰਤਰੀ ਸਾਹਿਬ ਕੋਲੇ ਜਾਈਏ ਕੀ ਜੀ, ਮੰਤਰੀ ਸਾਹਿਬ ਵਿਚਾਰਾ ਕਵੇ ਕੀ ਅਗਲੇ ਨੂੰ?
ਅੱਛਾ।
ਆਪਦੇ ਬੰਦੇ ਆ ਜੀ।
ਬਣੀ ਨਹੀਂ ਗੱਲ?
ਨਾ ਜੀ, ਮਣੀ ਨਹੀਂ, ਚੱਕਾਇਆ ਨਹੀਂ ਜੀ।
ਅੱਛਾ।
ਹਾਂਜੀ।
ਫਿਰ ਹੁਣ ਕੀ ਕਰੋਗੇ?
ਹੁਣ ਅਸੀਂ ਵੋਟਾਂ ਪਾਉਣੀਆਂ ਜੀ, ਆਪਦੇ ਪਸੰਦ ਨੂੰ ਪਾਵਾਂਗੇ।
ਬਦਲਾਅ ਨਹੀਂ ਆਇਆ ਫਿਰ?
ਬਲਦਾ ਕਿਹੜਾ, ਬਲਦਾ ਤਾਂ ਉਦੋਂ ਵੱਧ ਆ ਗਏ ਸਮੋਂ ਹੀ। ਨਸ਼ਾ ਛੜਾਊ ਨੇ ਤਾਂ ਸਰਕਾਰ ਬਣਾਈ ਸੀਗੀ, ਨਸ਼ਾ ਉਦੋਂ ਵੱਧ ਹੋ ਗਿਆ ਜੀ।
ਨਹੀਂ ਹਟਿਆ?
ਨਾ ਜੀ, ਸਾਡੇ ਪਿੰਡ 'ਚ ਗੱਲ ਸੁਣ ਲਓ ਜੀ, ਘੱਟੋ ਘੱਟ 20 ਮੁੰਡੇ ਮਰ ਗਏ ਦੋ ਵਾਸਾਂ 'ਚ।
ਇੱਥੇ?
ਹਾਂਜੀ।
ਖੁੱਡੀਆਂ ਪਿੰਡ?
ਖੁੱਡੀਆਂ 'ਚ, ਇੱਕ ਗੁਲਾਬ ਸਿੰਘ 'ਚ, ਇੱਕ ਮਹਾ ਸਿੰਘ 'ਚ। ਆਪ ਦਾ ਸਾਡਾ ਮੁੰਡਾ ਮਰਿਆ ਜੀ ਨਸ਼ੇ ਨਾਲ।
ਮਾਹੌਲ ਤਾਂ ਜੀ ਬਾਦਲ ਸਾਹਿਬ ਦਾ ਜੀ।
ਇਹਨਾਂ ਦਾ ਹੈ ਨਹੀਂ?
ਇਹਨਾਂ ਦਾ ਇੱਥੇ 100% ਦਾ ਮੰਨ ਕੇ ਚਲੋ ਸਾਡੀ ਕਲੋਨੀ ਬਾਦਲ ਸਾਹਿਬ ਨੂੰ ਪਾਊਗੀ।
ਇਹਨਾਂ ਨੇ ਕੰਮ ਕਾਰ ਨਹੀਂ ਕਰਿਆ ਕੋਈ?
ਕੰਮਕਾਰ ਸਾਡੇ ਪਿੰਡ ਦਾ ਕੁਛ ਕੁਛ ਕੱਖ ਨਹੀਂ ਕੀਤਾ ਜੀ।
ਅੱਛਾ।
ਨਹੀਂ ਕੀਤਾ।
ਮੰਤਰੀ ਵੀ ਨਹੀਂ ਕਰਦਾ?
ਮੰਤਰੀ ਤਾਂ ਸਾਨੂੰ ਪੁੱਛਦਾ ਹੀ ਨਹੀਂ ਜੀ।
ਅੱਛਾ।
ਹਾਂਜੀ, ਮੰਤਰੀ ਹੁਣ ਮੰਨ ਕੇ ਚਲੋ ਸਾਡੇ ਪਿੰਡ ਕੋਈ ਕੁਛ ਨਹੀਂ ਕੀਤਾ ਗਾ। ਲੋਕ ਹੁਣ ਕਾਰਡ ਕਟਾ ਤੇ ਇਹਨਾਂ ਨੇ, ਤੇ ਜਿਹੜੇ ਹੁਣ ਆਪਣੇ ਆ ਦੂਜਾ ਕਣਕ ਆਈ ਸੀਗੀ, ਪਹਿਲਾਂ 15 ਕਿਲੋ ਸੀ, ਹੁਣ 10 ਕਿਲੋ ਆ ਗਈ।
ਅੱਛਾ, ਘਟਾਤੀ।
ਹਾਂਜੀ, ਪਹਿਲਾਂ ਹੁਣ ਮੰਨ ਕੇ ਚਲੋ 15 ਕਿਲੋ ਕਰਦੀ ਸੀ ਇਹਨੇ, 15 ਕਿਲੋ ਆਉਂਦੀ ਸੀਗੀ, ਹੁਣ 10 ਕਿਲੋ ਹੀ ਜਾਂਦੀ ਹੈ।
ਨਵੀਂ ਸਰਕਾਰ ਤੋਂ ਹੋਇਆ ਨਹੀਂ ਕੁਛ ਫਿਰ?
ਨਵੀਂ ਸਰਕਾਰ ਨੇ ਜਮਾਂ ਬੇੜਾ ਬੇੜਾ ਹੀ ਧੋਤਾ ਜੀ ਇਹਨਾਂ ਨੇ।
ਅੱਛਾ।
ਹਾਂਜੀ।
ਸਾਡੇ ਪਿੰਡ ਦਾ ਮੰਤਰੀ ਹੋ ਕੇ ਵੇਖ ਲਓ ਜੀ ਇਹਨਾਂ ਨੇ, ਸਾਡੇ ਪਿੰਡ ਦਾ ਮੰਤਰੀ ਆ, ਸਾਡੇ ਪਿੰਡ 'ਚ ਗਰਾਊਂਡ ਹੀ ਬਣਾ ਸਕਦੇ ਵੇਖ ਲਓ ਇਹ। ਸਾਡੇ ਪਿੰਡ ਦੀ ਗਰਾਊਂਡ ਦਾ ਹਾਲ ਵੇਖੋ ਜੀ, ਇਕੱਲੀ ਰੇਤ ਹੀ ਆ। ਸਾਡਾ ਭੱਜਣ ਵੇਲੇ ਸਾਡਾ ਬਹੁਤ ਬੁਰਾ ਹਾਲ ਸੀ, ਨਹਿਰ ਤੇ ਭੱਜਦੇ ਜਾ ਕੇ।
ਅੱਛਾ। ਨਹੀਂ ਮੰਤਰੀ ਹੋ ਕੇ ਵੀ ਨਹੀਂ ਕੰਮ ਹੋ ਰਿਹਾ?
ਸਾਡਾ ਇੰਨਾ ਬੁਰਾ ਹਾਲ। ਕੰਮ ਹੋ ਹੀ ਨਹੀਂ ਰਿਹਾ ਜੀ ਸਾਡਾ। ਹੁਣ ਗਰਾਊਂਡ ਦਾ ਹਾਲ ਤਾਂ ਤੁਸੀਂ ਵੇਖੋ, ਗਰਾਊਂਡ ਦੀ ਵੀਡੀਓ ਵੇਖੋ ਜਾ ਕੇ, ਪਹਿਲਾਂ ਵੇਖੋ ਆ ਜਾਂ ਬਣਾਓ। ਸਾਡਾ ਹਾਲ ਇੰਨਾ ਮਾੜਾ ਹੋਇਆ ਪਿਆ, ਅਸੀਂ 2 ਕਿਲੋਮੀਟਰ
ਵੀ ਲੋਕ ਆਂਦੇ ਆ ਵੀ ਮੰਨ ਕੇ ਚਲੋ ਆ ਟੇਲਾਂ ਲੱਗੀਆਂ ਜਾਂਦੀਆਂ, ਵੀ ਮੰਨ ਕੇ ਵੀ ਪਿੰਡ ਦਾ ਮਾਹੌਲ ਬਦਲ ਗਿਆ। ਵੀ ਟੇਲਾਂ ਹੁਣ ਮੰਨ ਕੇ ਚਲੋ ਵੀ ਟੇਲਾਂ ਤਾਂ ਵੀ ਸੈਂਟਰ ਗੌਰਮੈਂਟ ਦੀਆਂ ਹੀ ਆ, ਵੀ ਇਹਨਾਂ ਨੇ ਤੇ ਨਹੀਂ ਲਵਾਈਆਂ। ਗੱਲ ਇਹ ਹੈ ਨਾ ਜੀ।
ਮਤਲਬ ਬਦਲਾਅ ਹੋਇਆ ਨਹੀਂ ਤੁਹਾਡੇ ਹਿਸਾਬ?
ਬਦਲਾਅ ਹੀ ਆਪਣੇ ਜਦੋਂ ਆਪਣੇ ਝਾੜੂ ਸਰਕਾਰ ਆਈ ਹੈ, ਝਾੜੂ ਸਰਕਾਰ ਨੇ ਤਾਂ ਕੱਖ ਹੀ ਨਹੀਂ ਕੀਤਾ ਗਾ।
ਅੱਛਾ।
ਹਾਂਜੀ।
ਕੀ ਮਾਹੌਲ ਹੈ ਇਸ ਵਾਰੀ?
ਅਸੀਂ ਤਾਂ ਕਾਂਗਰਸ ਨੂੰ ਵੋਟ ਪਾਉਣੀ ਹੈ ਜੀ।
ਕਿਉਂ?
ਕਾਂਗਰਸੀ ਹੈਗੇ ਆ, ਸ਼ੁਰੂ ਤੋਂ ਹੀ ਕਾਂਗਰਸੀ ਹੈਗੇ ਆ ਜੀ ਅਸੀਂ ਤਾਂ।
ਮੰਤਰੀ ਸਾਹਿਬ ਨਾਲ ਨਹੀਂ?
ਨਹੀਂ ਜੀ ਨਹੀਂ, ਕੰਮ ਹੋਵੇ ਨਾ ਹੋਵੇ ਆਪਣਾ, ਅਸੀਂ ਕਾਂਗਰਸ ਨੂੰ ਵੋਟ ਪਾਉਣੀ ਹੈ ਜੀ।
ਅੱਛਾ।
ਸਾਨੂੰ ਕੋਈ ਵੀ ਕੰਮ ਨਹੀਂ ਚਾਹੀਦਾ ਇਹਨਾਂ ਤੋਂ ਜੀ, ਨਾ ਹੀ ਇਹ ਕਰਨ ਜੀ।
ਕਰਦੇ ਨਹੀਂ?
ਸਾਡਾ ਤਾਂ ਜਮਾਂ ਹੀ ਨਹੀਂ ਕਰਦੇ ਜੀ।
ਅੱਛਾ।
ਹਾਂਜੀ, ਇਹ ਤਾਂ ਦੇਖ ਕੇ ਹੀ ਬਸ ਇੱਕ ਦੂਜੇ ਦਾ ਕਰਦੇ ਆ, ਜਿਹੜੇ ਇਹਨਾਂ ਦੇ ਆਪਦੇ ਬੰਦੇ ਆ, ਉਹਨਾਂ ਦੇ ਕਰਦੇ ਆ ਜੀ, ਦੂਜਿਆਂ ਦਾ ਨਹੀਂ ਕਰਦੇ ਕਿਸੇ ਦਾ ਇਹ।
ਬਾਦਲ ਸਾਹਿਬ?
ਬਾਦਲ ਸਾਹਿਬ ਤਾਂ ਠੀਕ ਹੈ ਜੀ, ਉਹ ਤਾਂ ਵੈਸੇ ਬਾਦਲ ਸਾਹਿਬ ਨੇ ਕੰਮ ਨਹੀਂ, ਉਹਨਾਂ ਨੇ ਪਹਿਲਾਂ ਕੰਮ ਕੀਤੇ ਆ ਜੀ, ਹੁਣ ਉਹ ਵੀ ਨਹੀਂ ਕਰਦੇ ਜੀ, ਉਹ ਵੀ ਆਪਦੇ ਬੰਦੇ ਹੀ ਦੇਖਦੇ ਆ ਜੀ।
ਹਰਸਿਮਰਤ ਬਾਦਲ। ਅੱਛਾ।
ਹਾਂਜੀ, ਅਸੀਂ ਤਾਂ ਕਾਂਗਰਸੀ ਹਾਂ, ਸ਼ੁਰੂ ਤੋਂ ਕਾਂਗਰਸ ਨੂੰ ਹੀ ਵੋਟ ਪਾਵਾਂਗੇ। ਜਿੱਤੇ ਹਰੇ ਉਹ ਕਿਸਮਤ ਹੈ ਜੀ। ਜਗਪਾਲ ਅਵਲ ਖੁਰਾਣਾ ਦੇ ਨਾਲ ਆ ਜੀ ਇਸ ਤਾਂ।
ਅੱਛਾ।
ਹਾਂਜੀ।
ਇਹਨਾਂ ਨੂੰ ਨਾਲ ਨਹੀਂ ਹੈਗੇ ਪਿੰਡ?
ਨਹੀਂ ਜੀ, ਨਹੀਂ ਜੀ, ਨਹੀਂ ਨਹੀਂ, ਇਹਨਾਂ ਦੇ ਨਾਲ ਨਹੀਂ ਜੀ।
ਇਸ ਵਾਰੀ ਪਿੰਡ ਦਾ
ਮਾਹੌਲ ਤਾਂ ਬਹੁਤ ਗਲਤ ਹੈ ਜੀ।
ਕਿਉਂ?
ਅਸੀਂ ਤਾਂ ਵੋਟਾਂ ਪਾਉਂਦੇ ਨਹੀਂ, ਸਾਡਾ ਕਨੌਲੀਆਂ ਦਾ ਹਾਲ ਜਾ ਕੇ ਵੇਖੋ ਜੀ।
ਮੰਤਰੀ ਨੂੰ ਵੋਟ ਨਹੀਂ ਪਾਉਂਦੇ?
ਨਹੀਂ ਪਾਉਂਦੇ।
ਅੱਛਾ।
ਹਾਂ।
ਕੰਮ ਕਾਰ ਨਹੀਂ ਕਰਦੇ ਕੋਈ?
ਕੋਈ ਕੰਮ ਨਹੀਂ ਕੀਤਾ, ਮੈਂ ਚਾਰ ਵਾਰੀ ਜਾ ਕੇ ਆਇਆ, ਮੇਰਾ ਕੰਮ ਕੋਈ ਨਹੀਂ ਕੀਤਾ।
ਅੱਛਾ।
ਮੇਰੇ ਜਾ ਕੇ ਨਾ ਘਰੇ ਵੇਖੋ ਕੀ ਹਾਲ ਆ, ਕੰਧਾਂ ਡਿੱਗਣ ਵਾਲੀਆਂ ਪਈਆਂ।
ਨਹੀਂ, ਤੁਸੀਂ ਗਏ ਨਹੀਂ ਉਹਨਾਂ ਕੋਲੇ?
ਗਏ ਸੀ ਜੀ, ਨਹੀਂ ਕੀਤਾ ਕੰਮ ਉਹਨਾਂ ਨੇ।
ਅੱਛਾ।
ਦੋ ਵਾਰੀ ਮੇਰਾ ਮੁੰਡਾ ਜਾ ਕੇ ਆਇਆ, ਤਿੰਨ ਵਾਰੀ ਮੈਂ ਆਪ ਗਿਆ, ਕੋਈ ਕੰਮ ਨਹੀਂ ਕੀਤਾ ਉਹਨਾਂ ਨੇ।
ਠੀਕ ਹੈ।
ਹਾਂ।
ਖੁਸ਼ ਨਹੀਂ ਤੁਸੀਂ ਮੰਤਰੀ ਤੋਂ?
ਤੇ ਜੇ ਸਾਡਾ ਕੰਮ ਕਰੇ ਫਿਰ ਤਾਂ ਖੁਸ਼ ਹੋਈਏ, ਜੇ ਸਾਡਾ ਕੰਮ ਨਹੀਂ ਕੀਤਾ ਖੁਸ਼ ਕੀ ਹੋਈਏ?
ਕੌਣ ਕਰੂ ਫਿਰ ਹੁਣ?
ਹਾਂ।
ਕੌਣ ਕਰੂ?
ਹੁਣ ਬਾਦਲ ਵਾਲੇ ਪਾਰਟੀ ਵਾਲੇ ਕਰੂਗੇ, ਬਾਦਲ ਵਾਲਿਆਂ ਨੇ ਸਾਨੂੰ ਕਲੋਨੀਆਂ ਦਿੱਤੀਆਂ।
ਅੱਛਾ, ਹਰਸਿਮਰਤ ਬਾਦਲ।
ਹਾਂ।
ਅੱਛਾ।
ਉਹ ਕੰਮ ਕਰੂਗੇ ਸਾਡੇ।
ਬਾਦਲ ਹੀ ਪੜਦਾ ਮਰੋੜ।
ਹਾਂ।
ਹਾਂ ਜੀ, ਕੀ ਮਾਹੌਲ ਹੈ?
ਮਾਹੌਲ ਤਾਂ ਇਹੀ ਹੈ ਜੀ, ਇਹ ਤਾਂ ਕੰਮ ਕੁੰਮ ਨਹੀਂ ਕਰਦੇ, ਤਾਂ ਲੱਕੜ ਦੇ ਮੁੰਡੇ ਦਿੰਦਾ ਨਾ ਚੁੰਗਣ ਨਾ ਬਾਤਾ ਨਾ ਰੋਣ।
ਪਿੰਡ ਦੇ ਲੋਕਾਂ ਨੂੰ ਹੀ?
ਸਾਰਿਆਂ ਨੂੰ ਵਾਢੇ ਲਾਈ, ਕਿਸੇ ਦਾ ਕੰਮ ਨਹੀਂ ਕਰਦਾ ਇਹ।
ਅੱਛਾ।
ਬਾਦਲ ਸਾਹਿਬ ਨੂੰ ਵੋਟਾਂ ਪਾਵਾਂਗੇ, ਉਹ ਸਾਡਾ ਕੰਮ ਕਰ।
ਪਹਿਲਾਂ ਇਹਨਾਂ ਨੂੰ ਪਾਈਆਂ ਸੀ?
ਪਹਿਲੋਂ ਬਾਦਲ ਵਾਲਿਆਂ ਨੂੰ, ਪਹਿਲੋਂ ਇਹਨਾਂ ਨੂੰ ਪਾਈਆਂ ਸੀ ਵੀ ਕੁਛ ਕਰਨਗੇ ਹੀ। ਕਿਸੇ ਦਾ ਨਹੀਂ ਕਰਦੇ, ਨਾ ਜੱਟਾਂ ਦਾ ਕਰਨਾ, ਗਰੀਬਾਂ ਦਾ ਕਰਨਾ।
ਕਰੇ ਨਹੀਂ?
ਕਿਸੇ ਦਾ ਵੀ ਨਹੀਂ ਕਰਦੇ, ਲੱਕੜ ਦੇ ਮੁੰਡੇ ਦਿੰਦੇ ਆ ਇਹ, ਨਾ ਦੁੱਧ ਚੁੰਗੇ ਤੇ ਨਾ ਰੋਵੇ ਨਾ ਕਲਾਵੇ।
ਖੁਸ਼ ਨਹੀਂ ਪਿੰਡ ਵਾਲੇ ਫਿਰ, ਹੈਂ?
ਬਾਗੋ ਬਾਗ ਗਏ ਤਾਂ।
ਅੱਛਾ।
ਬਾਦਲ ਵਾਲਿਆਂ ਨੂੰ ਵੋਟਾਂ ਪਾਵਾਂਗੇ, ਉਹੀ ਕੰਮ ਕਰਦੇ ਆ ਸਾਡੇ।
ਜਥੇਦਾਰ ਗੁਰਮੀਤ ਸਿੰਘ ਦਾ ਹੀ ਹੈ ਜੀ।
ਅੱਛਾ। ਕਰਦੇ ਕੰਮ ਕਾਰ ਮੰਤਰੀ ਸਾਹਿਬ?
ਕਰੀ ਜਾਂਦੇ ਜੀ ਜਿੰਨੇ ਕੁ ਜੋਕਰੇ ਹੈਗੇ ਜੀ।
ਅੱਛਾ, ਮੰਤਰੀ ਨੇ ਜਿੰਨੇ ਕੁ ਜੋਗਰੇ ਦਾ ਕੀ ਮਤਲਬ?
ਹਾਂ, ਕਰੀ ਜਾਂਦੇ ਆ ਵਿਚਾਰੇ।
ਚੰਗਾ ਹੀ ਕਰਦੇ ਜੀ।
ਕਰਦੇ ਆ?
ਹਾਂਜੀ, ਵਧੀਆ।
ਅੱਛਾ।
ਬਿਜਲੀ ਫੁੱਲ ਰਹੇਗੀ।
ਅੱਛਾ ਜੀ, ਪਿੰਡ 'ਚ ਕੋਈ ਨਵੀਂ ਸਹੂਲਤ ਆਈ? 2 ਸਾਲ ਹੋ ਗਏ।
ਪਿੰਡ 'ਚ ਬਸ ਆਹੀ ਆ, ਸੜਕਾਂ ਛੁੜਕਾਂ ਹੀ ਜਿਹੜੀਆਂ ਬਣੀ ਜਾਂਦੀਆਂ, ਜਿਹੜਾ ਕੋਈ ਕੰਮ ਹੁੰਦਾ ਆਪਦਾ ਉਹ ਕਰਾਈ ਜਾਂਦਾ ਵਿਚਾਰਾ।
ਅੱਛਾ, ਉਹ ਲੋਕਾਂ ਦੇ ਕੰਮ ਕਾਰ ਕਰਾ ਦਿੰਦੇ?
ਹਾਂ, ਜਿਹੜਾ ਵੀ ਤੂੰ ਜਾਵੇਂਗਾ ਤੈਨੂੰ ਵੀ ਨਹੀਂ ਕੋਈ ਜਵਾਬ ਦਾ।
ਅੱਛਾ।
ਕੋਈ ਵੀ ਜਾਵੇ, ਕਿਸੇ ਨੂੰ ਵੀ ਨਹੀਂ ਜਵਾਬ।
ਸੁਣਦੇ ਦੁੱਖ ਤਕਲੀਫ?
ਹਾਂ, ਸੁਣਦਾ ਵੀ।
ਅੱਛਾ।
ਮਾਜਵਾ ਮੂਜਵਾ ਵੀ ਸਾਰਾ ਦਿੱਤਾ ਵਿਚਾਰੇ ਨੇ।
ਮਿਲਿਆ ਪਿੰਡਾਂ ਦੇ?
ਮਿਲਿਆ ਜੀ।
ਅੱਛਾ, ਕਈ ਲੋਕ ਕਹਿੰਦੇ ਮਿਲਦਾ ਨਹੀਂ।
ਐਵੇਂ ਜੇ ਆਖੀ ਜਾਊਗਾ ਤਾਂ ਕੋਈ ਆਖੀ ਜਾਵੇ ਜੀ ਲੈ ਕੇ, ਪਰ ਮਿਲ ਹੀ ਜਾਂਦਾ ਜੋ ਕੁਛ।
ਪੈਸੇ ਕਣਕ ਬਾਰੇ।
ਹਾਂਜੀ।
ਇਹ ਦਵਾਇਆ ਜੀ ਇਹਨਾਂ ਨੇ।
ਅੱਛਾ।
ਵਧੀਆ ਦੁੱਖ ਕੀਤਾ ਜੀ, ਸਹੀ ਸਰ।
ਇਸ ਵਾਰੀ ਫਿਰ ਮੰਤਰੀ ਸਾਹਿਬ ਦੇ ਨਾਲ ਹੀ ਹੈ ਪਿੰਡ ਤੇ?
ਹਾਂ ਜੀ, ਮੰਤਰੀ ਸਾਹਿਬ ਸੀਟ ਹੀ ਕੱਢੂਗਾ ਜੀ।
ਅੱਛਾ।
ਸ਼ਰੇਆਮ।
ਹਰਸਿਮਰਤ ਨੂੰ ਹਰਾ ਦੂ?
ਹਾਂ, ਹਰਾਊ।
ਪਹਿਲਾਂ ਵੱਡੇ ਬਾਦਲ ਨੂੰ ਹਰਾਇਆ ਤੇ ਹੁਣ ਹਰਸਿਮਰਤ।
ਹਾਂ ਜੀ।
ਵੋਟਾਂ ਦਾ ਬਈ ਆਪਾਂ ਨੂੰ ਤਾਂ ਆਪਾਂ ਤਾਂ ਰੱਖੇ ਨਹੀਂ ਸੱਸੇ।
ਹੈ ਜੀ, ਅੱਛਾ, ਮੰਤਰੀ ਸਾਹਿਬ ਪਿੰਡ ਦੇ ਕੰਮ ਕਾਰ ਕਰਦੇ ਆ?
ਕੰਮ ਨਹੀਂ ਕਰਦੇ।
ਕਰਦੇ ਨਹੀਂ। ਅੱਛਾ, ਸਤਿ ਸ਼੍ਰੀ ਅਕਾਲ ਬਾਈ। ਕੀ ਮਾਹੌਲ ਹੈ ਇਸ ਵਾਰੀ ਵੋਟਾਂ ਦਾ?
ਵਧੀਆ ਜੀ।
ਕਿਹੜੀ ਪਾਰਟੀ ਜਿੱਤੂ?
ਵੇਖੋ ਜੀ ਹੁਣ ਕਿਹੜੀ ਜਿੱਤੂਗੀ।
ਕੰਮਕਾਰ ਹੋਏ ਨਵੀਂ ਸਰਕਾਰ ਬਣੀ ਤੋਂ ਬਾਅਦ?
ਨਹੀਂ।
ਕੰਮ ਤਾਂ ਕਿਹੜੇ ਹੋਏ ਆ ਜੀ।
ਕਿਹੜੇ ਹੋਣੇ? ਨਹੀਂ ਹੋਏ।
ਮੰਤਰੀ ਸਾਹਿਬ ਪਿੰਡ ਦੇ ਆ, ਕਰਦੇ ਨਹੀਂ?
ਉਹ ਨਹੀਂ ਕਰੇ ਹਜੇ ਤੱਕ ਨਹੀਂ।
ਅੱਛਾ।
ਜਮੇ ਨਹੀਂ, ਸਵਾਲ ਹੀ ਨਹੀਂ ਪੈਂਦੇ। ਇੱਕ ਕੰਮ ਵੀ ਨਹੀਂ ਕੀਤਾ ਕਿਸੇ ਗਰੀਬ ਦਾ ਜੀ।
ਕਿਹਨੇ ਕਰਿਆ ਅੱਜ ਤੱਕ ਕੰਮ ਤੁਹਾਡੇ ਪਿੰਡ ਤੋਂ?
ਹਜੇ ਤੱਕ ਤਾਂ ਕਿਸੇ ਨੇ ਨਹੀਂ ਕੀਤਾ ਗਈ, ਜਿਹੜੇ ਆਪ ਉੱਠੇ ਸੀਗੇ।
ਅੱਛਾ।
ਜਮੇ ਨਹੀਂ ਕੀਤਾ, ਇਹਦੇ ਬਾਤ ਹੀ ਨਹੀਂ ਪੁੱਛਦੇ।
ਪਹਿਲਾਂ ਵਾਲਿਆਂ ਨੇ, ਬਾਦਲਾਂ ਨੇ?
ਉਹਨਾਂ ਦਾ ਮਾੜਾ ਮੋਟਾ ਕੀਤਾ ਹੀ ਐਵੇਂ ਅੱਗੇ।
ਅੱਛਾ।
ਹਾਂ।
ਇਹ ਨਹੀਂ ਕਰਦੇ ਫਿਰ?
ਇਹ ਨਹੀਂ ਕਰਦੇ, ਕਰੇ ਹੀ ਨਹੀਂ, ਕਰਨਾ ਕੀ।
ਅੱਛਾ।
ਪੁੱਛ ਦੱਸ ਹੀ ਨਹੀਂ।
ਸੁਣਦੇ ਨਹੀਂ ਗੱਲ?
ਜਮੇ ਨਹੀਂ, ਬਾਹਰ ਹੀ ਰਹਿੰਦਾ ਹੁੰਦਾ।
ਅੱਛਾ।
ਨਹੀਂ ਨਹੀਂ, ਸਹੀ ਗੱਲ, ਆਪਾਂ ਜਿਹੜੀ ਗੱਲ ਕਹਿਣੀ।
ਉਹਨਾਂ ਦੇ ਮੁੰਡੇ ਇੱਥੇ ਹੀ ਰਹਿੰਦੇ ਹੋਣਗੇ ਤਾਂ?
ਇੱਥੇ ਹੀ ਰਹਿੰਦੇ ਮੈਨੂੰ ਲੱਗਦਾ ਸ਼ਾਇਦ ਹੀ।
ਉਹ ਨਹੀਂ ਕਰਦੇ ਫਿਰ?
ਪਿੰਡ 'ਚ ਹੀ ਨਹੀਂ ਆਉਂਦਾ ਉਹ।
ਅੱਛਾ।
ਬਾਹਰ ਦੇ ਮਿਲਦੇ ਆ ਤੇ ਬਾਹਰ ਦੇ ਆਦਾ ਬਾਹਰ ਲੈ ਤੋਂ ਲੈ ਲੂਗਾ ਹੁਣ ਵੋਟਾਂ।
ਠੀਕ ਹੈ।
ਨਹੀਂ, ਗੱਲ ਸਹੀ ਆਪਾਂ ਤਾਂ।
ਪਿੰਡ ਵਾਲਿਆਂ ਤੋਂ ਮਿਲਦੀ ਅੱਛਾ।
ਹਾਂ। ਪਿੰਡ ਵਾਲੇ ਤਾਂ ਅੱਕੇ ਪਏ ਆ। ਹਾਂ।
ਠੀਕ ਹੈ। ਮੰਤਰੀ ਸਾਹਿਬ ਪਿੰਡ ਦੇ ਕਰਦੇ ਕੰਮ ਕਾਰ?
ਹਾਂ, ਸਾਨੂੰ ਮੰਤਰੀਆਂ ਦਾ ਕੋਈ ਫਾਇਦਾ ਨਹੀਂ ਇਹਨਾਂ ਦਾ।
ਅੱਛਾ।
ਹਾਂ।
ਕਰਿਆ ਨਹੀਂ ਕੁਛ?
ਨਾ ਬਈ।
ਕੋਈ ਬਦਲਾਅ ਨਹੀਂ ਆਇਆ?
ਹਾਂ ਹਾਂ।
ਅੱਛਾ, ਖੁਸ਼ ਨਹੀਂ ਲੋਕ?
ਨਾ, ਕੋਈ ਫਾਇਦਾ ਨਹੀਂ ਹੋਇਆ ਇਹਨਾਂ ਦਾ।
ਕੀ ਮਾਹੌਲ ਹੈ ਇੱਥੇ?
ਵਧੀਆ ਚੱਲੀ ਜਾਂਦਾ।
ਕਿਹੜੀ ਪਾਰਟੀ ਅੱਗੇ ਚੱਲਦੀ?
ਬਾਜੀ ਦਾ ਕੀ ਪਤਾ ਕਿਹੜੀ ਚੱਲੂਗੀ, ਹੁਣ ਕੰਪੀਟੀਸ਼ਨ ਚੱਲਣਾ, ਹਾਲੇ ਤਾਂ ਕੁਝ ਹੋਇਆ ਹੀ ਨਹੀਂ।
ਕੰਪੀਟੀਸ਼ਨ ਕਿਹਦਾ ਹੋਊ?
ਦੇਖੋ ਕਿਹਦਾ ਹੋਊਗਾ, ਕਿਉਂ ਵੀ ਇਹਦਾ ਟਾਈਮ ਹੀ ਦੱਸੂ ਆਉਣ ਵਾਲਾ। ਹਾਲੇ ਭਖਿਆ ਹੀ ਨਹੀਂ, ਇਲੈਕਸ਼ਨ ਹੀ ਨਹੀਂ ਭਖਿਆ। ਇਲੈਕਸ਼ਨ ਭਖਾਓ ਤੁਸੀਂ, ਫੇਰ ਹੀ ਪਤਾ ਲੱਗੂਗਾ।
2 ਸਾਲ ਹੋ ਗਏ ਸਰਕਾਰ ਬਣੀ ਨੂੰ, ਹੋਇਆ ਕੁਛ?
ਚੱਲੀ ਜਾਂਦੇ ਜੀ, ਜਿੰਨੇ ਕੰਮ ਹੈਗੇ, ਜਿੰਨੇ ਕੁ ਚੱਲਣੇ ਜੀ।
ਅੱਛਾ।
ਹੋਰ।
ਐਮਪੀ ਹਰਸਿਮਰਤ ਬਾਦਲ ਨੇ ਕੀਤਾ ਕੁਛ? 3 ਸਾਲ, ਤਿੰਨ ਵਾਰੀ ਐਮਪੀ ਰਹਿ ਗਏ।
ਜਿੰਨਾ ਕੁ ਉਹਨਾਂ ਦਾ ਵੱਸ ਚੱਲਿਆ ਉਹ ਕਰੀ ਜਾਂਦੇ ਆ ਜੀ।
ਦੋਵਾਂ ਚੋਂ ਵੱਧ ਕਿਹਨੇ ਕੀਤਾ?
ਉਹ ਹੁਣ 25 ਸਾਲ ਰਹਿ ਗਏ, ਉਹਨਾਂ ਨੇ ਵੱਧ ਕੀਤਾ ਹੋਊਗਾ ਜੀ।
ਅੱਛਾ, ਐਸ ਫਿਰ ਨਵਾਂ ਐਮਪੀ ਕਿਹਨੂੰ ਬਣਾਓਗੇ?
ਲੋਕ ਹੀ ਦੱਸਣਗੇ ਜੀ।
ਤੁਹਾਡੀ ਕੀ ਰਾਏ ਆ?
ਲੈ ਮੈਂ ਐਵੇਂ ਕਹਿਦਾ ਹੀ ਫਲਾਨੀ ਰਾਏ ਆ, ਕਿਉਂ ਵੀ ਇਹ ਤਾਂ ਲੋਕ ਦੱਸਣਗੇ, ਆਉਣ ਵਾਲਾ ਟਾਈਮ ਦੱਸੂਗਾ।
ਅੱਛਾ।
ਹਾਂ, ਠੀਕ ਹੈ ਨਾ ਜੀ।
ਮੰਤਰੀ ਸਾਹਿਬ ਪਿੰਡ ਦੇ ਕੰਮ ਕਾਰ ਕਰਦੇ ਆ ਕਿ ਨਹੀਂ?
ਕਰੀ ਜਾਂਦੇ ਜਿੰਨੇ ਕੁ ਲੋਕਾਂ ਦੇ ਹੈਗੇ ਆ।
ਅੱਛਾ।
ਹੋਰ।
ਠੀਕ ਹੈ।
ਜਿੰਨੇ ਕੁ ਬਣਦੇ ਆ, ਕਿਉਂ ਵੀ ਕਿਸੇ ਦਾ ਹੋ ਗਿਆ, ਕਿਸੇ ਦਾ ਨਹੀਂ ਹੋ ਗਿਆ, ਸਭ ਦੇ ਚੱਲੀ ਜਾਂਦੇ ਜੀ।
ਠੀਕ ਹੈ, ਠੀਕ ਹੈ।
ਮਾਹੌਲ ਤਾਂ ਸਾਂਝਾ ਜਿਹਾ ਹੀ ਹੈ।
ਕਿਹੜੀ ਪਾਰਟੀ ਵੱਧ ਅੱਗੇ?
akalidal.
ਅੱਛਾ, ਮੰਤਰੀ ਸਾਹਿਬ?
ਮੰਤਰੀ ਸਾਹਿਬ ਤਾਂ ਆਪਣਾ ਆਉਣਾ ਜਾਣਾ ਹੈ ਨਹੀਂ ਜੀ ਉੱਧਰ।
ਹੈ ਨੀ? ਪਿੰਡ ਦੇ ਕਰਦੇ ਨਹੀਂ ਕੰਮ ਕਾਰ?
ਨਹੀਂ, ਆਪਾਂ ਨੂੰ ਪਤਾ ਨਹੀਂ, ਬਾਹਰ ਅੰਦਰ ਕੰਮ ਕਰਨ ਵਾਲੇ ਬੰਦੇ, ਆਪਾਂ ਨੂੰ ਕੀ ਪਤਾ
ਅੱਛਾ, ਨਹੀਂ ਵੈਸੇ ਜੇ ਕੰਮ ਹੋਇਆ ਹੋਵੇ ਤਾਂ ਦਿਖਦਾ ਹੀ ਹੈ ਪਿੰਡ 'ਚ।
ਤੇ ਪਿੰਡ 'ਚ ਸਾਨੂੰ ਦਿਸੀ ਜਾਂਦਾ ਜੀ।
ਠੀਕ ਹੈ। ਕੀ ਮਾਹੌਲ ਹੈ?
ਵੋਟਾਂ ਬਸ ਚੱਲੀ ਜਾਂਦੇ ਬਸ।
ਕਿਹੜੀ ਪਾਰਟੀ ਅੱਗੇ ਚੱਲਦੀ?
ਪਾਰਟੀ ਨੂੰ ਦੇਖੋ ਨੀ ਕਿਹੜੀ ਅੱਗੇ ਜਾਊਗੀ। ਠੀਕ ਹੈ ਨਹੀਂ।
ਪਿੰਡ ਦੇ ਮੰਤਰੀ ਇੱਥੋਂ ਦੇ ਕਰਦੇ ਕੰਮ ਕਾਰ?
ਕੰਮ ਕਾਰ ਤਾਂ ਕਰੀ ਜਾਂਦੇ, ਪਾਸੇ ਕੰਮ ਬਹੁਤ ਕੀਤੇ।
ਅੱਛਾ।
ਹਾਂ ਜੀ।
2 ਸਾਲਾਂ 'ਚ ਪਿਆ ਫਰਕ ਕੋਈ?
ਫਰਕ ਤਾਂ ਪੈਂਦਾ ਨਾ, ਬਾਹਰਲੇ ਬਹੁਤ ਹੁੰਦੇ, ਬਾਹਰਲੇ ਪਿੰਡਾਂ ਦੇ, ਉਹਨਾਂ ਕੰਮ ਬਹੁਤ ਹੁੰਦਾ।
ਉਹਨਾਂ ਦੇ ਹੁਣ ਪਿੰਡ ਦੇ ਹੁੰਦੇ?
ਹਾਂ, ਪਿੰਡ ਦੇ ਬਹੁਤ ਜਾਂਦੇ।
ਅੱਛਾ।
ਹਾਂਜੀ।
ਠੀਕ ਹੈ। ਤੇ ਮੁਕਾਬਲਾ ਕਿਹਨਾਂ ਲੱਗਦਾ ਤੁਹਾਨੂੰ ਇੱਥੇ, ਬਾਦਲਾਂ ਨਾਲ ਹੀ ਫਿਰ?
ਹਾਂ ਜੀ, ਹਾਂ ਜੀ, ਬਾਦਲਾਂ ਨਾਲ ਹੀ ਹੈ।
ਅੱਛਾ।
ਹਾਂ ਜੀ।
ਠੀਕ ਹੈ। ਹਾਂਜੀ, ਕੀ ਮਾਹੌਲ ਹੈ ਜੀ ਇੱਥੇ?
ਮਾਹੌਲ ਬਹੁਤ ਵਧੀਆ ਜੀ।
ਕਿਹੜੀ ਪਾਰਟੀ ਜਿੱਤ ਸਕਦੀ?
ਅੱਜ ਤਾਂ ਜੀ ਝਾੜੂ ਵਾਲਿਆਂ ਨੂੰ ਜਿਤਾਉਣਾ, ਸਾਡੇ ਪਿੰਡ ਵਾਲੇ ਨੂੰ ਜੀ।
ਮੰਤਰੀ ਨੂੰ?
ਹਾਂਜੀ, ਮੰਤਰੀ ਨੂੰ ਜੀ। ਕੱਲ ਬਹੁਤ ਇਕੱਠ ਸੀ ਤਲਵੰਡੀ, ਅੱਜ ਬਹੁਤ ਸੀ ਜੌਨਸੇ ਵਾਲੇ ਜੀ।
ਅੱਛਾ।
ਨਾਲ ਜਾਣਾ ਸੀ, ਜਾਇਆ ਨਹੀਂ ਗਿਆ ਜੀ।
ਅੱਛਾ।
ਇਹ ਤਾਂ ਇਸੇ ਨੂੰ ਚਾਹੁੰਦੇ ਜੀ, ਕੰਮ ਧੰਦਾ ਕਰਦਾ ਬਹੁਤ।
ਕਰਦੇ ਕੰਮ ਕਰ?
ਕਰਦਾ ਜੀ।
ਪਿਆ ਫਰਕ ਕੋਈ?
ਪੂਰਾ ਹੀ ਪੈਂਦਾ ਜੀ। ਹੁਣ ਕੋਲੇ ਜਾਊ ਤਾਂ ਜਿਹੜਾ ਫੇਰ ਹੀ ਕੰਮ ਕਰੂਗਾ ਜੀ। ਹੁਣ ਘਰੇ ਬੈਠੇ ਤੇ ਕਰਨ ਨਹੀਂ ਲੱਗਿਆ ਜੀ। ਹੁਣ ਕਈ ਆਖਣਗੇ ਕਿ ਸਾਡਾ ਕੰਮ ਨਹੀਂ ਹੁੰਦਾ, ਜਾਓਗੇ ਤਾਂ ਘਰੇ ਫੇਰ ਹੋਊਗਾ ਜੀ।
ਤੁਹਾਡੇ ਹੋਏ ਆ?
ਹਾਂ ਜੀ, ਆਪਣੇ ਦੋ ਤਿੰਨ ਕੰਮ ਵਧੀਆ ਕੀਤੇ ਆ ਜੀ। ਹਾਂ ਜੀ, ਬਹੁਤ ਵਧੀਆ ਕੀਤੇ ਆ ਜੀ।
ਨਵੀਂ ਸਰਕਾਰ ਦਾ ਫਰਕ ਪਿਆ ਕੋਈ?
ਪੈਂਦਾ ਜੀ, ਸਾਨੂੰ ਤਾਂ ਹੈਗਾ ਜੀ।
ਅੱਛਾ।
ਹਾਂ ਜੀ, ਦੂਜੇ ਕੋਈ ਆਖਣ ਨਾ ਆਖਣ ਜੀ।
ਪਹਿਲਾਂ ਵਾਲਿਆਂ ਨੂੰ ਵਧੀਆ ਲੱਗੇ ਕਿ ਮਾੜੇ?
ਠੀਕ ਆ ਜੀ, ਉਹ ਵੀ ਪਹਿਲਾਂ ਵੀ ਚੰਗੇ ਸੀ ਵੀ ਇਹ ਵੀ ਚੰਗੇ ਆ ਜੀ, ਆਪਾਂ ਨੂੰ ਤਾਂ ਦੋਨੇ ਧੜੇ ਚੰਗੇ ਜੀ।
ਠੀਕ ਹੈ।
ਕਰ ਹੁਣ ਵਾਲਾ ਆਪਦੇ ਪਿੰਡ ਨੂੰ ਤਾਂ ਫਿਰ ਅਗਲੇ ਆਪਦੇ ਆਖਾਂਗੇ ਜੀ।
ਤੁਸੀਂ ਫਿਰ ਮੰਤਰੀ ਨਾਲ ਹੀ ਹੋ ਫਿਰ?
ਹਾਂ ਜੀ, ਮੰਤਰੀ ਨਾਲ ਆ ਜੀ।
ਲੋਕਾਂ ਤੋਂ ਤਾਂ ਸੁਣਦੇ ਆ ਵੀ ਜਥੇਦਾਰ ਅੱਗੇ ਜਾਂਦਾ।
ਖੁੱਡੀਆਂ ਸਾਹਿਬ?
ਹਾਂ।
ਪਿੰਡ ਦੇ?
ਹਾਂ।
ਕਰਦੇ ਆ ਮੰਤਰੀ ਸਾਹਿਬ ਕੰਮ ਇੱਥੇ?
ਕੰਮ ਸਾਂਝੇ ਹੋ ਹੀ ਜਾਂਦੇ ਆ ਸਾਰੇ।
ਹੋਈ ਜਾਂਦੇ ਆ? ਪਹਿਲਾਂ ਹੁੰਦੇ ਸੀ, ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ 'ਚ?
ਉਹ ਬਸ ਜਿਹੇ ਜਿਹਾ ਕੋਈ ਕਰ ਜਾਂਦਾ ਸੀ ਵਧੀਆ ਸੀ, ਜੇ ਨਾ ਕਰੂਗਾ ਤਾਂ ਵੀ ਵਧੀਆ ਹੀ ਹੁੰਦਾ।
ਠੀਕ ਹੈ।
ਹੈ।
ਇਹ ਵਧੀਆ ਕਰਦੇ ਫਿਰ?
ਕਰਦੇ ਹੀ ਆ, ਹੁਣ ਪਿੰਡ ਦਾ ਬੰਦਾ ਤਾਂ ਪਿੰਡ ਦਾ ਕੰਮ ਕਰਦਾ ਹੀ ਹੁੰਦਾ ਹੈ।
ਠੀਕ ਹੈ, ਮਤਲਬ ਠੀਕ ਲੱਗਿਆ ਕੰਮ ਤੁਹਾਨੂੰ?
ਨਹੀਂ, ਠੀਕ ਆ, ਛੋਟੇ ਜ਼ਿਮੀਂਦਾਰ ਹੈ। ਵਧੀਆ ਹੈਗਾ ਆਪਦਾ ਕਾਰੋਬਾਰ।
ਠੀਕ।
ਚੰਗਾ ਚਲਾਈ ਆਉਂਦਾ ਹੈ।
ਹਾਂ, ਠੀਕ ਹੈ।
ਵਧੀਆ ਚੱਲੀ ਜਾਂਦਾ ਮਾਹੌਲ ਤਾਂ।
ਕਿਹੜੀ ਪਾਰਟੀ ਜਿੱਤ ਸਕਦੀ?
ਇੱਥੋਂ ਤਾਂ ਆਮ ਪਾਰਟੀ ਜਿੱਤੂਗੀ।
ਖੁੱਡੀਆਂ ਸਾਹਿਬ?
ਹਾਂਜੀ ਹਾਂਜੀ।
ਕਿਉਂ?
ਕੰਮ ਵਧੀਆ ਕਰੀ ਜਾਂਦੇ ਗੌਰਮੈਂਟ।
ਕਰਦੇ ਕੰਮ?
ਕੰਮ ਕਰਦੇ।
ਬਦਲਾਅ ਆਇਆ ਕੋਈ?
ਹਾਂ, ਪੂਰਾ ਬਦਲਾਅ।
ਕਿਹੜਾ ਬਦਲਾਅ ਲੱਗਿਆ?
ਬਦਲਾਅ ਪਹਿਲੀ ਗੱਲ ਤਾਂ ਮੈਂ ਗਰੀਬਾਂ ਦੇ ਬੱਚਿਆਂ ਨੂੰ ਨੌਕਰੀਆਂ ਬਿਨਾਂ ਪੈਸਿਆਂ ਤੋਂ ਮਿਲੀ ਜਾਂਦੀਆਂ।
ਅੱਛਾ।
ਬਾਕੀ ਹੋਰ ਜਿਹੜੇ ਆ ਬੱਚਿਆਂ ਦੇ ਸਕੂਲ ਵਧੀਆ ਬਣ ਗਏ ਆ। ਉਦੋਂ ਬਾਅਦ ਆਹ ਹੁਣ ਬੱਸਾਂ ਤੇ, ਚਲੋ ਇੱਥੇ ਬੱਸਾਂ ਇੱਕ ਦੋ ਲੱਗੀਆਂ ਹੈਗੀਆਂ, ਫਿਰੀ ਜਾਂਦੀਆਂ ਬੀਬੀਆਂ ਮਾਈਆਂ।
ਪਿੰਡ ਦੇ ਕੰਮ ਹੁੰਦੇ ਆ?
ਕੰਮ ਤੇ ਹੋ ਹੀ ਜਾਂਦੇ ਜੀ, ਗੱਲ ਤਾਂ ਇਹ ਆ ਨਾ, ਪੈਸਾ ਤਾਂ ਲੈ ਨਹੀਂ ਗੌਰਮੈਂਟ ਕੋਲੇ।
ਠੀਕ ਹੈ। ਹੁਣ ਤਾਂ ਕਹਿੰਦੇ ਖਜ਼ਾਨਾ ਭਰਿਆ ਵਾ ਸਾਡਾ।
ਉਹਨੇ ਕਹਿਣ ਦੀ ਵੱਖਰੀ ਗੱਲ, ਹੁਣ ਕਿਹੜੇ ਨੂੰ ਜ਼ਿਆਦਾ ਫੰਡਾਂ ਆ ਗਈਆਂ। ਪੈਸੇ ਤਾਂ ਪਹਿਲਾਂ ਵਾਲੇ ਨਾ।
ਠੀਕ ਹੈ।
ਹੈ ਹੀ ਪੰਜਾਬ ਕਰਜ਼ਾਈ ਪਹਿਲਾਂ ਤੋਂ ਹੀ।
ਹਾਂ ਹਾਂ।
ਕੋਈ 2-3 ਸਾਲਾਂ ਤੱਕ ਵੇਖੋ ਪਿਆ ਹੋ ਜੇ ਤਾਂ।
ਫਿਰ ਮੰਤਰੀ ਸਾਹਿਬ ਦੇ ਪਿੰਡ ਦੇ ਲੋਕ ਖੁਸ਼ ਨੇ ਮੰਤਰੀ ਤੋਂ ਕਿ ਨਹੀਂ?
ਉਹ ਇਹ ਤਾਂ ਜੀ ਜਿੰਨਾ ਦੇ ਤਾਂ ਕੰਮ ਹੋਈ ਜਾਂਦੇ ਆ ਉਹਦਾ ਖੁਸ਼ ਹੈ, ਕਈ ਫਿਰ ਤੁਹਾਨੂੰ ਪਤਾ ਦੂਜੀ ਪਾਰਟੀ ਦੇ ਹੁੰਦੇ ਉਹ ਵਿਰੋਧੀ ਹੁਣ ਚੱਲਦੇ ਚੱਲਦੇ ਹੁੰਦਾ ਤਾਂ ਦੋਵੇਂ ਪਾਸੇ ਹੁੰਦੇ ਜੀ।
ਠੀਕ ਹੈ, ਰਲਮਾ ਮਿਲਮਾ
ਕੰਮ ਤਾਂ ਹੁਣ ਐਂ ਆ ਨਾ, ਜੇ ਹੁਣ ਅੱਜ ਕੱਲ੍ਹ ਕਿਸੇ ਦੇ ਨੌਕਰੀ ਲਵਾਈ ਉਹ ਵਾਲਾ ਗੁੱਸੇ ਜਾਂਦਾ। ਇਹ ਹੁਣ ਪਤਾ ਹੀ ਹੈ ਵੀ ਇਹਨਾਂ ਨੇ ਤਾਂ ਪੈਸਾ ਲੈਣਾ ਨਹੀਂ ਗਾ, ਸਿਫਾਰਿਸ਼ ਕਰਨੀ ਨਹੀਂ।
ਨਹੀਂ ਚੱਲਦੀ?
ਨਹੀਂ ਚੱਲਦੀ।
ਠੀਕ ਹੈ, ਮਤਲਬ ਸਹੀ ਸਹੀ ਕੰਮ ਹੁੰਦਾ?
ਨਹੀਂ, ਸਹੀ ਕੰਮ ਹੋ ਜਾਂਦੇ ਜੀ।
ਅੱਛਾ, ਠੀਕ ਹੈ, ਮਤਲਬ ਠੀਕ ਲੱਗਿਆ ਤੁਹਾਨੂੰ ਕੰਮ?
ਨਹੀਂ, ਸਾਨੂੰ ਠੀਕ ਲੱਗਿਆ ਜੀ।
ਠੀਕ ਹੈ ਜੀ। ਇਹ ਸੀ ਖੁੱਡੀਆਂ ਪਿੰਡ ਦੇ ਲੋਕਾਂ ਦੀ ਰਾਏ ਜੋ ਅਸੀਂ ਤੁਹਾਨੂੰ ਸੁਣਾਈ ਹੈ। ਪਿੰਡ ਦੇ ਲੋਕਾਂ ਵਿੱਚੋਂ ਅੱਧੇ ਕੁ ਨਾਰਾਜ਼ ਦਿਖਾਈ ਦਿੱਤੇ ਨੇ ਤੇ ਅੱਧੇ ਕੁ ਪੱਖ ਦੇ ਵਿੱਚ ਵੀ ਦਿਖਾਈ ਦਿੱਤੇ ਹੈ। ਤਾਂ ਪਿੰਡ ਦੇ ਵਿੱਚੋਂ ਗੁਰਮੀਤ ਸਿੰਘ ਖੁੱਡੀਆਂ ਨੂੰ ਜਿਹੜਾ ਸਮਰਥਨ ਹੈ ਉਹ ਅੱਧਾ ਪਚੱਧਾ ਮਿਲਦਾ ਦਿਖਾਈ ਦਿੱਤਾ। ਸਾਡੇ ਇਸ ਰਿਪੋਰਟ ਦੇ ਅਨੁਸਾਰ ਪਿੰਡ ਦੇ ਲੋਕਾਂ ਦੇ ਵਿੱਚੋਂ ਬਹੁਤੇ ਜੋ ਗਰੀਬ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਈ ਕੰਮ ਮੰਤਰੀ ਸਾਹਿਬ ਨੇ ਨਹੀਂ ਕੀਤੇ, ਨਾ ਕਿਸੇ ਦੀ ਸੁਣੀ ਹੈ। ਪਰ ਆਮ ਲੋਕ ਜਿਹੜੇ ਜ਼ਿਮੀਂਦਾਰ ਨੇ ਜਾਂ ਫਿਰ ਦੂਜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਹੀ ਕੰਮ ਆ ਜਿਹੜੇ ਉਹ ਕੀਤੇ ਜਾ ਰਹੇ ਨੇ ਤੇ ਜਿਹੜੇ ਲੋਕ ਨਾਰਾਜ਼ ਹੁੰਦੇ ਨੇ ਉਹਨਾਂ ਦੀਆਂ ਹੋਰ ਮਜਬੂਰੀਆਂ ਹੋ ਸਕਦੀਆਂ ਹੈ। ਤਾਂ ਇਸ ਤਰੀਕੇ ਦੇ ਨਾਲ ਪਿੰਡ ਦੇ ਲੋਕਾਂ ਦੀ ਜੋ ਰਾਏ ਆ ਰਲਵੀਂ ਮਿਲਵੀਂ ਦਿਖਾਈ ਦਿੱਤੀ ਹੈ। ਆਪਣੀ ਰਾਏ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ ਅਤੇ Corner Talks ਦੇ ਨਾਲ।